ਮੈਂ ਪਿੰਡ ਢਪਈ, ਨਾਮ ਮੇਰਾ ਕਸ਼ਮੀਰ ਸਿੰਘ। ਹਾਂਜੀ।
ਕੀ ਘਟਨਾ ਹੋਈ?
ਘਟਨਾ ਭਾਜੀ ਇਹ ਨਸ਼ੇ ਕਰਕੇ ਹੋਈ, ਛੋਟਾ ਭਰਾ ਸੀ ਮੇਰਾ।
ਜੀ।
ਹਾਂਜੀ।
ਕਿੰਨੀ ਉਮਰ ਸੀ ਇਹਦੀ?
ਇਹ ਉਮਰ ਇਹਦੀ ਪੱਚੀ ਛੱਬੀ ਸਾਲ ਹੈਗੀ ਹੈ ਜੀ। ਛੋਟੇ ਛੋਟੇ ਦੋ ਬੱਚੇ ਆ ਭਾਜੀ, ਕੌਣ ਇਹਨਾਂ ਨੂੰ ਸਾਂਭੇਗਾ? ਇਹ ਨਸ਼ਾ ਲੋਕੀ ਕਹਿੰਦੇ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੋਂ ਬੰਦ ਹੋਇਆ? ਢਪਈ 'ਚ ਅਜੇ ਸ਼ਰੇਆਮ ਵਿਕ ਰਿਹਾ ਭਾਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹਦੀ ਡੈਥ ਹੋਈ?
ਭਾਜੀ ਇਹ ਸਾਨੂੰ ਕਿਸੇ ਨੇ ਆਣ ਕੇ ਦੱਸਿਆ ਹੈਗਾ ਕਿ ਇੱਦਾਂ ਇੱਦਾਂ ਮੁੰਡਾ ਤੁਹਾਡਾ ਅਭੀ ਇਹਦਾ ਨਾਮ ਆ, ਕਿ ਇੱਦਾਂ ਇੱਦਾਂ ਉਹ ਮਤਲਬ ਇੱਦਾਂ ਪੂਰਾ ਹੋ ਗਿਆ ਵਾ।
ਕਿਹੜਾ ਨਸ਼ਾ ਕਿਹੜਾ ਕਰਦਾ?
ਭਾਈ ਵਾਈਟ ਚਿੱਟਾ ਹੀ ਪੀਂਦਾ ਸੀ। ਲੋਕੀ ਕਹਿੰਦੇ ਚਿੱਟਾ ਟਪਿਆ ਬੰਦ ਹੋ ਗਿਆ, ਬੰਦ ਹੋ ਗਿਆ, ਕਿੱਥੇ ਬੰਦ ਹੋ ਗਿਆ? ਸਾਰਾ ਹਜੇ ਢਪਈ 'ਚ ਇੱਥੇ ਸ਼ਰੇਆਮ ਵਿਕ ਰਿਹਾ ਭਾਜੀ।
ਤੇ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਪੁਲਿਸ ਭਾਜੀ ਮਹੀਨੇ ਲੈ ਕੇ ਜਾਂਦੀ ਇੱਥੋਂ। ਪੁਲਿਸ ਸ਼ਰੇਆਮ ਕਹਿੰਦੇ ਪੁਲਿਸ ਸਾਡੀ ਹੈ ਚਿੱਟੇ ਵੇਚਣ ਵਾਲੇ।
ਤੇ ਕੋਈ ਇਸ ਟਾਈਮ ਤੱਕ ਆਈ ਕਿ ਨਹੀਂ ਪੁਲਿਸ ਵਾਲੇ?
ਪੁਲਿਸ ਕੋਈ ਨਹੀਂ ਆਈ ਭਾਜੀ ਇੱਥੇ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਬੱਚੇ ਆ ਛੋਟੇ ਛੋਟੇ, ਉਹਨਾਂ ਦਾ ਕੀ ਆ ਹੁਣ ਚਿੱਟੇ ਦਾ ਕਹਿ ਸਕਦੇ ਦਾ। ਮੰਨ ਲਓ ਉਹਦੇ ਕੋਠੀਆਂ ਪਾਈ ਜਾਂਦੇ ਚਿੱਟਾ ਵੇਚ ਵੇਚ ਕੇ, ਤੇ ਇਹ ਬੱਚੇ ਜਿਨ੍ਹਾਂ ਦੇ ਘਰ ਵੀ ਨਹੀਂ ਹੈਗੇ, ਮਾਵਾਂ ਵਿਚਾਰੀ ਘਰਾਂ ਦੇ ਕੰਮ ਕਰਦੀ ਆ, ਬੱਚੇ ਪਾਲਦੀ ਆ।
ਹਾਂਜੀ, ਮੇਰਾ ਨਾਮ ਲਵਦੀਪ ਸਿੰਘ ਹੈ ਸਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਦਾ ਰਹਿਣ ਵਾਲਾ ਨੌਜਵਾਨ ਜਿਹਦੀ ਨਸ਼ੇ ਦੇ ਨਾਲ ਉਵਰਡੋਜ਼ ਨਾਲ ਮੌਤ ਹੋਈ ਹੈ?
ਦੇਖੋ ਜੀ, ਇਹਨਾਂ ਦਾ ਨਾਮ ਜਤਿੰਦਰ ਸਿੰਘ ਸੀਗਾ। ਇਹ ਵਾਰਡ ਨੰਬਰ ਬਹੱਤਰ ਪਿੰਡ ਢਪਈ ਅੰਮ੍ਰਿਤਸਰ ਦੇ ਵਿੱਚ ਪੈਂਦਾ ਤੇ ਉੱਥੋਂ ਦਾ ਰਹਿਣ ਵਾਲਾ ਸੀਗਾ ਔਰ ਕਾਫੀ ਅੱਛਾ ਇਨਸਾਨ ਸੀਗਾ ਇਹ, ਬ- ਕਾਫੀ ਮਿਹਨਤੀ ਸੀ ਔਰ ਦਿਨ ਰਾਤ ਮਿਹਨਤ ਕਰਨ ਵਾਲਾ ਬੰਦਾ ਹੀ ਇਹ, ਅਸੀਂ ਜਿੱਥੋਂ ਤੱਕ ਜਾਣਦੇ ਹਾਂ। ਇਹ ਕੁਝ ਸਮੇਂ ਤੋਂ ਹੀ ਜਿਹੜਾ ਵਾ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਿਆ ਤੇ ਫਿਰ ਇਹ ਹੌਲੀ ਹੌਲੀ ਤਰ੍ਹਾਂ ਹੀ ਕੰਮਕਾਰ ਵੀ ਛੱਡ ਬੈਠਾ ਆਪਣਾ। ਤੇ ਉਸ ਤੋਂ ਬਾਅਦ ਇਹਦੇ ਘਰ ਦੇ ਜਿਹੜੇ ਇਹਦੀ ਪਤਨੀ ਸੀ, ਉਹ ਵਿਚਾਰੀ ਕੰਮ ਕਰਦੀ ਸੀ, ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜਣੇ। ਬੱਚਿਆਂ ਨੇ ਵੀ ਪੜ੍ਹਾਈਆਂ ਛੱਡ ਕੇ ਵਿਚਾਰੇ ਦੁਕਾਨਾਂ ਤੇ ਲੱਗੇ ਆ।
ਕਿੰਨੇ ਸਮੇਂ ਤੋਂ ਨਸ਼ਾ ਕਰ ਰਿਹਾ ਜੀ ਇਹ?
ਇਹ ਸਾਡੇ ਮੁਤਾਬਕ ਤੇ ਜਿਹੜਾ ਵਾ ਤਿੰਨ ਚਾਰ ਸਾਲ ਤੋਂ ਪੈ ਗਿਆ। ਪਹਿਲਾਂ ਤਾਂ ਚਲੋ ਬੀੜੀ ਬੂੜੀ ਪੀਂਦਾ ਸੀਗਾ ਤੇ ਜਿਹੜਾ ਵੱਡਾ ਨਸ਼ਾ ਚਿੱਟੇ ਵਾਲਾ ਤੇ ਟੀਕੇ ਵਾਲਾ ਇਹ ਦੋ ਤਿੰਨ ਸਾਲ ਤੋਂ ਕਰਨ ਲੱਗ ਪਿਆ।
ਤਾਂ ਇਲਾਕੇ ਦੇ ਵਿੱਚ ਕਿੰਨਾ ਕੁ ਨਸ਼ਾ ਜਿਹੜਾ ਵੇਚਦਾ ਪਿਆ ਜੀ ਇੱਥੇ?
ਨਸ਼ਾ ਤਾਂ ਵੇਖੋ ਤੁਹਾਨੂੰ ਪਤਾ ਵਾ ਸਰ, ਤੁਸੀਂ ਜ਼ਿਆਦਾ ਸਾਡੇ ਨਾਲ ਜਾਣਕਾਰੀ ਰੱਖਦੇ ਜੇ ਕਿ ਹਰ ਇਲਾਕੇ ਦੇ ਵਿੱਚ ਹੀ ਨਸ਼ਾ ਹੈ। ਕੋਈ ਇਹੋ ਜਿਹਾ ਪੰਜਾਬ 'ਚ ਗਲੀ ਮਹੱਲਾ ਬਚਿਆ ਹੀ ਨਹੀਂ ਵੀ ਜਿੱਥੇ ਆਪਾਂ ਕਹਿ ਸਕੀਏ ਵੀ ਇਹ ਸਾਫ਼ ਸੁਥਰਾ ਜਾਂ ਨਸ਼ਾ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਅਸੀਂ ਲਗਾਤਾਰ ਲੋਕਾਂ ਦੇ ਘਰਾਂ ਦੀ ਚੈਕਿੰਗ ਕਰਦੇ ਪਏ ਹਾਂ, ਸਖਤੀ ਕਰ ਦਿੱਤੀ ਗਈ ਹੈ, ਨਸ਼ਾ ਵਿਕਣਾ ਬੰਦ ਹੋ ਚੁੱਕਾ ਹੈ।
ਦੇਖੋ ਜੀ, ਇਹ ਇੱਕ ਮੈਂ ਨਹੀਂ ਕਹਿ ਸਕਦਾ, ਇੱਕ ਡਰਾਮਾ ਕਹਿ ਸਕਦੇ ਆ। ਦੇਖੋ ਪੁਲਿਸ ਨੂੰ ਸਾਰਾ ਪਤਾ, ਕੌਂਸਲਰਾਂ ਨੂੰ ਸਾਰਾ ਪਤਾ, ਪਿੰਡ ਦੇ ਮੋਹਤਬਾਰਾਂ ਨੂੰ ਸਾਰਾ ਪਤਾ, ਫੇਰ ਵੇਖ ਕੇ ਜਾਣ ਕੇ ਵੀ।
ਕਾਰਨ ਕੀ ਹੈ, ਚੁੱਪ ਕਿਉਂ ਰਹਿੰਦੇ ਨੇ, ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ ਇਹਨਾਂ ਦੇ ਵੱਲੋਂ?
ਦੇਖੋ ਜੀ, ਕਾਰਵਾਈ ਤੇ ਤਾਂ ਨਹੀਂ ਕੀਤੀ ਜਾਈ ਕਿ ਸਾਡੀ ਭਾਈਬੰਦੀ ਬਣ ਜਾਂਦੀ ਆ ਉਹਨਾਂ ਨਾਲ।
ਜਦੋਂ ਅਸੀਂ ਅਗਲਾ ਕੋਈ ਮਾੜਾ ਕਰਮ ਕਰਦਾ ਸ਼ੁਰੂ, ਕੋਈ ਨਸ਼ੇ ਦਾ ਕੰਮ ਕਰਦਾ, ਉਹ ਚੌਂਕੀਦਾਰ ਜਾ ਕੇ ਪਹਿਲਾਂ ਯਾਰੀ ਪਾਉਂਦਾ ਕਿ ਸਰ ਮੈਂ ਕੰਮ ਕਰਨਾ ਤੇ ਮੇਰਾ ਧਿਆਨ ਰੱਖਿਓ, ਤੇ ਉਹ ਖਰਚਾ ਪਾਣੀ ਲੈਂਦੇ ਆ ਤੇ ਫਿਰ ਯਾਰੀਆਂ ਪੈ ਜਾਂਦੀਆਂ, ਫਿਰ ਤਾਂ ਕਰਕੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਉਹਨਾਂ ਦਾ ਪੱਖ ਰੱਖਦੇ ਨੇ। ਮਰਨ ਵਾਲਿਆਂ ਕੋਲ ਕੁਝ ਨਹੀਂ ਉਹਨਾਂ ਨੂੰ ਮਿਲਣਾ ਸਰ, ਨਾ ਉਹਨਾਂ ਆਉਣਾ ਜਾ ਕੇ, ਨਾ ਪਰਿਵਾਰ ਦਾ, ਛੋਟੇ ਛੋਟੇ ਬੱਚੇ ਆ, ਹੁਣ ਉਹਨਾਂ ਦਾ ਪਰਿਵਾਰ ਦਾ ਫਿਊਚਰ ਕੀ ਆ, ਜ਼ਿੰਦਗੀ ਕੀ ਆ, ਬੱਚੇ ਨੇ ਅੱਗੇ ਕਿਹਦੇ ਸਿਰ ਤੇ ਜ਼ਿੰਦਗੀ ਬਤੀਤ ਕਰਨੀ ਆ?
ਇਹਨਾਂ ਨੂੰ ਕੀ ਮਿਲਣਾ
ਹੈਂ, ਜ਼ਿੰਦਗੀ ਪਰਿਵਾਰ ਦੀ ਰੁਲ ਜਾਂਦੀ ਆ। ਪੁਲਿਸ ਪੁਲਿਸ ਨੂੰ ਤੇ ਉੱਥੇ ਕਾਰਵਾਈ ਕਰਨੀ ਆ, ਉਹਦੀ ਗੱਲ ਸੁਣਨੀ ਜਿੱਧਰੋਂ ਕੁਝ ਹੁੰਦਾ, ਤੇ ਜਿੱਥੋਂ ਕੁਝ ਮਿਲਣਾ ਨਹੀਂ ਆ ਉੱਥੇ ਪੁਲਿਸ ਨੇ ਕਾਰਵਾਈ ਨਹੀਂ ਜੇ ਕਰਨੀ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਇਲਾਕੇ ਦੇ ਵਿੱਚ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ?
ਦੇਖੋ ਜੀ, ਸਾਡੀ ਤੇ ਬੇਨਤੀ ਇਹੋ ਹੀ ਹੱਥ ਜੋੜ ਕੇ ਮਾਨ ਸਰਕਾਰ ਨੂੰ ਵੀ ਔਰ ਪਿੰਡ ਦੇ ਮੋਹਤਬਾਰ ਕੌਂਸਲਰ, ਸਰਪੰਚ, ਹਰ ਇੱਕ ਪਿੰਡ ਦੇ, ਇਹ ਨਹੀਂ ਸਾਡੇ ਪਿੰਡ ਦੇ ਹੀ, ਪਿੰਡ ਪਿੰਡ ਨਸ਼ਾ ਹੋਇਆ ਪਿਆ ਔਰ ਪਿੰਡ ਪਿੰਡ ਨੌਜਵਾਨ ਜਿਹੜੇ ਪੰਜਾਬੀ ਨੌਜਵਾਨਾਂ ਦੀਆਂ ਰੋਜ਼ ਮੌਤਾਂ ਹੋ ਰਹੀਆਂ। ਇਹ ਨਹੀਂ ਇੱਕ ਦਿਨ ਦਾ ਹੈਗੀ ਆ ਕਹਾਣੀ, ਇਹ ਇਹ ਘਰ ਘਰ ਮੌਤ ਹੋ ਰਹੀ ਆ ਸਰ। ਤੇ ਅਸੀਂ ਇਹੋ ਚਾਹੁੰਦੇ ਆ ਵੀ ਨਸ਼ੇ ਤੇ ਜਿਹੜੀ ਆ ਪੱਕੇ ਤੌਰ ਤੇ, ਪੂਰਨ ਤੌਰ ਤੇ ਜਿਹੜੀ ਆ ਰੋਕਥਾਮ ਲੱਗੇ, ਜਿਹੜਾ ਕਿ ਨਸ਼ਾ ਨਾ ਸਪਲਾਈ ਹੋਊਗਾ ਕਿਸੇ ਤੱਕ, ਨਾ ਪਹੁੰਚੂਗਾ ਤੇ ਨਾ ਕੋਈ ਕਰੂਗਾ। ਅਗਰ ਇਹਦੀ ਮੌਤ ਹੋਈ ਹੈ, ਇਹਨੂੰ ਮਿਲਿਆ ਨਸ਼ਾ ਤੇ ਫਿਰ ਮਰਿਆ ਏ। ਅਗਰ ਇਹਨੂੰ ਨਸ਼ਾ ਨਾ ਮਿਲਦਾ ਤੇ ਅੱਜ ਇਹ ਆਪਣੇ ਪਰਿਵਾਰ 'ਚ ਮਾੜਾ ਚੰਗਾ ਜਿਸ ਤਰ੍ਹਾਂ ਭਾਵੇਂ ਸੌ ਦੋ ਸੌ ਕਮਾ ਕੇ ਲਿਆਉਂਦਾ ਸੀ, ਪਰਿਵਾਰ ਦੇ ਲਾਗੇ ਬੈਠਾ ਸੀਗਾ, ਬੱਚਿਆਂ ਨੂੰ ਥੋੜਾ ਆਸਰਾ ਸੀ, ਪਿਓ ਦਾ ਡਰ ਸੀ। ਪਰ ਨਸ਼ਾ ਜੇ ਨਾ ਮਿਲੂਗਾ ਕਿਸੇ ਨੂੰ ਤੇ ਆਪੇ ਕੋਈ ਨਸ਼ਾ ਨਹੀਂ ਕਰੂਗਾ ਔਰ ਮੌਤ ਨਹੀਂ। ਔਰ ਐਡਾ ਖਤਰਨਾਕ ਨਸ਼ਾ ਚੱਲਣ ਡਿਆ ਵਾ ਆ ਚਿੱਟੇ ਦਾ, ਨ- ਅਹ ਟੀਕੇ ਦਾ, ਇਹ ਤੇ ਬਿਲਕੁਲ ਬੰਦੇ ਨੂੰ ਮੰਨ ਲਓ ਕਿ ਜਿਹੜਾ ਵਾ ਮੌਤ ਦੇ ਮੂੰਹ 'ਚ ਲੈ ਜਾਂਦਾ ਜੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਦੁਬਈ ਦੇ ਰਹਿਣ ਵਾਲਾ ਜੀ।
ਤੇ ਕੀ ਨਾਮ ਆ ਤੁਹਾਡੇ ਬੇਟੇ ਦਾ ਤੇ ਕੀ ਹੋਇਆ ਉਸ ਦੇ ਨਾਲ?
ਜਤਿੰਦਰ ਸਿੰਘ ਦਾ ਨਾਮ।
ਹੂੰ।
ਤੇ ਮਤਲਬ ਕਿ ਪੰਜ ਸੱਤ ਸਾਲ ਤੋਂ ਤੇ ਬਹੁਤਾ ਹੀ ਨਸ਼ੇ ਤੇ, ਮਤਲਬ ਕਿ ਕਦਮ ਹੀ ਇਹਨੇ ਇਹੋ ਜਿਹਾ ਚੁੱਕ ਲਿਆ ਵੀ ਮਤਲਬ ਕਿ ਮਰਨਾ ਹੀ ਆਪਾਂ, ਹੋਰ ਕੋਈ ਕਰ ਨਹੀਂ ਕਰਨਾ।
ਤਾਂ ਤੁਹਾਡੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ?
ਅਸੀਂ ਬੜਾ ਸਮਝਾਇਆ ਇਹਨੂੰ, ਰਾਤ ਦੇ ਮਤਲਬ ਸਮਝਾਇਆ ਦੋ ਵਾਰੀ। ਮੈਂ ਆਪ ਮਤਲਬ ਕਿ ਇਹਨੂੰ ਖੜਿਆ ਹਸਪਤਾਲ ਇਹਦੇ, ਮਤਲਬ ਕਿ ਉੱਥੇ ਪੁਲਿਸਾਂ ਨੇ ਕਰਾਈ, ਮਤਲਬ ਕਿ ਅੱਠ ਅੱਠ ਦਸ ਦਸ ਦਿਨ ਮਤਲਬ ਕਿ ਇਹਦਾ ਛਡਾਉਣ ਦਾ ਪ੍ਰੋਗਰਾਮ ਕੀਤਾ, ਪਰ ਇਹ ਨਹੀਂ- ਜਦੋਂ ਇਹਨੂੰ ਝਲਕ ਪੈਂਦਾ, ਜਦੋਂ ਇੱਕ ਦੂਜਾ ਯਾਰ ਮਿਲ ਜਾਂਦਾ ਤੇ ਮੁੜ ਕੇ ਉਹ ਉਸੇ ਵੇਲੇ ਹੀ ਮੁੜ ਕੇ ਆਖ ਦਿੰਦੇ ਚੱਲ ਚੱਲੀਏ, ਕੋਈ ਗੱਲ ਨਹੀਂ ਹੈ।
ਹੂੰ। ਕਿੰਨੇ ਕੁ ਵਾਰੀ ਸੈਂਟਰ ਭਰਤੀ ਕਰਾਇਆ ਗਿਆ ਜੀ ਇਹਨਾਂ ਵੱਲੋਂ?
ਦੋ ਵਾਰੀ ਤੇ ਪ੍ਰਾਈਵੇਟ ਇਹਨੂੰ ਦਫ- ਦਾਖਲ ਕਰਾਇਆ ਮਤਲਬ ਰਾਧਾ ਸਵਾਮੀ ਦੇ ਹਸਪਤਾਲ।
ਕਿੱਥੋਂ ਲਿਆਂਦਾ ਸੀ ਨਸ਼ਾ, ਕੌਣ ਵੇਚਦਾ ਸੀ?
ਇਹ ਹੁਣ ਇਹਨਾਂ ਨੂੰ ਪੀਣ ਵਾਲਿਆਂ ਨੂੰ ਪਤਾ ਜਾਂ ਪੁਲਿਸ ਨੂੰ ਪਤਾ ਜ਼ਿਆਦਾ, ਵੇਚਣ ਵਾਲਿਆਂ ਨਾਲੋਂ ਪੀਣ ਵਾਲਿਆਂ ਨਾਲੋਂ ਪੁਲਿਸ ਨੂੰ ਜ਼ਿਆਦਾ ਪਤਾ।
ਹੂੰ। ਹੂੰ।
ਪੁਲਿਸ ਜਦੋਂ ਆਉਂਦੀ ਹੈ ਤੇ ਮਤਲਬ ਜੱਫੀਆਂ ਪਾ ਕੇ ਚੱਲ ਜਾਂਦੀ ਉਹਨਾਂ ਨਾਲ, ਤੇ ਬਾ- ਗੱਲ ਮੁੱਕ, ਝਗੜਾ ਬਾਹਰ। ਤੇ ਵੇਚਣ ਵਾਲਿਆਂ ਪੀਣ ਵਾਲਿਆਂ ਨੂੰ ਕੀ ਲੱਗੇ, ਉਹਨਾਂ ਨੂੰ ਕੀ ਲੱਗੇ?
ਹੂੰ।
ਉਹਨਾਂ ਦੇ ਜਦੋਂ ਮਤਲਬ ਕਿ ਜੱਫੀ ਪਾ ਕੇ ਪੈਸੇ ਮਿਲ ਜਾਣੇ ਉੱਥੇ ਲੈ ਸਤਿ ਸ੍ਰੀ ਅਕਾਲ ਹੈ ਜੀ।
ਹੂੰ।
ਤੇ ਬਾਕੀ ਭਾਵੇਂ ਸਾਰਾ ਇਲਾਕਾ ਮਰ ਜੇ, ਉਹਨਾਂ ਨੂੰ ਕੀ ਤਕਲੀਫ ਹੈ?
ਇਲਾਕੇ ਵੱਲੋਂ ਕੰਪ-
ਹੂੰ।
ਇਲਾਕੇ ਵੱਲੋਂ ਕੰਪਲੇਂਟ ਕਰਦੇ
ਉਹਨਾਂ ਨੂੰ ਤਨਖਾਹ ਵੀ ਮਿਲ ਜਾਣੀ ਆ ਤੇ ਪੈਸੇ ਵੀ ਮਿਲ ਜਾਣੇ ਆ।
ਹੂੰ। ਦੋ ਦੋ ਕੰਮ ਹੋ ਰਹੇ ਨੇ।
ਦੋ ਦੋ ਕੰਮ ਹੋ ਰਿਹਾ। ਕਿਸੇ ਵੀ ਪੁਲਿਸ ਵਾਲੇ ਦੇ ਮਤਲਬ ਕਿ ਸਿਪਾਹੀ ਤੋਂ ਲੱਗ ਕੇ ਇੰਸਪੈਕਟਰ ਤੱਕ ਉਹਨਾਂ ਦੇ ਫੋਨ ਚੈੱਕ ਕਰ ਲਓ, ਹਰ ਇੱਕ ਬੰਦੇ ਦਾ, ਹਰ ਇੱਕ ਮਤਲਬ ਕਿ ਤੌਰ ਦਾ ਮਤਲਬ ਕਿ ਹਰ ਉਹਨਾਂ ਕੋਲ ਨੰਬਰ ਹੈਗਾ।
ਹੂੰ। ਹੂੰ।
ਜਾਂ ਮਤਲਬ ਕਿ ਵੀ ਜੋ ਨਸ਼ਾ ਵੇਚਣ ਵਾਲੇ ਦਾ, ਅਫੀਮ ਵੇਚਣ ਵਾਲੇ ਦਾ, ਸ਼ਰਾਬ ਵੇਚਣ ਵਾਲੇ ਦਾ, ਹਰ ਇੱਕ ਬੰਦੇ ਦਾ ਨੰਬਰ ਇਹਨਾਂ ਕੋਲ। ਇਹ ਤੇ ਮੇਰੇ ਨਾਲ ਗਰੰਟੀ ਕਰੋ, ਕਿਸੇ ਇੰਸਪੈਕਟਰ ਦਾ ਚੈੱਕ ਕਰ ਲਓ ਫੋਨ।
ਤੁਹਾਡੇ ਇਲਾਕੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ ਨਸ਼ਿਆਂ ਬਾਰੇ?
ਪੁਲਿਸ ਨੂੰ ਕੌਣ ਜੁੱਤੀਆਂ ਖਾਊਗਾ?
ਹੂੰ।
ਪੁਲਿਸ ਨੂੰ ਕੰਪਲੇਂਟ ਤਾਂ ਹੀ ਕਰੇ ਨਾ ਜੇ ਕਿਸੇ ਛਿੱਤਰ ਖਾਣੇ ਹੋਣ ਤੇ।
ਹੂੰ
ਪੁਲਿਸ ਨੇ ਮੁੜ ਕੇ ਉਹਨਾਂ ਦੀ ਗੱਲ ਕਰਨੀ, ਸਾਡੀ ਥੋੜੀ ਕਰਨੀ ਆ।
ਹੂੰ
ਦੇਖੋ ਜੀ, ਬੜੀਆਂ ਘਟਨਾਵਾਂ।
ਇਹ ਬੜਾ ਤਾਂ ਆਪਾਂ ਇਹ ਇੱਥੋਂ ਤੱਕ ਕਰਕੇ ਵੇਖ ਲਿਆ, ਪਰ ਪੁਲਿਸ ਉਸੇ ਵੇਲੇ ਦੱਸ ਦਿੰਦੀ ਹੈ ਫਲਾਣੇ ਨੇ ਫੜਾਇਆ ਤੈਨੂੰ, ਤੇ ਮੁੜ ਕੇ ਕੌਣ ਜੁੱਤੀਆਂ ਖਾਊਗਾ?
ਹੂੰ
ਇਹ ਮਿਲੀ ਭੁਗਤ ਨਾਲ ਨਸ਼ਾ ਵਿਕਦਾ ਜੀ।
ਮਿਲੀ ਭੁਗਤ ਨਾਲ ਨਸ਼ਾ ਮਿਲਿਆ। ਤੁਹਾਨੂੰ ਦੱਸਿਆ ਵੀ ਮਤਲਬ ਕਿ ਹਰ ਇੱਕ ਕਹੇ ਵੀ ਪੁਲਿਸ ਵਾਲਾ ਵੇਖ ਮੇਰੇ ਨਾਲ ਗੱਲ ਕਰੇ, ਉਹ ਮਤਲਬ ਕਿ ਕਿਤੇ ਫੋਨ ਦੇ ਵਿੱਚ ਮਤਲਬ ਕਿ ਨੰਬਰ ਨਹੀਂ ਹੈਗਾ।
ਹੂੰ
ਹੁਣ ਪਰਿਵਾਰ ਨੂੰ ਘਾਟਾ ਹੋ ਗਿਆ।
ਪਰਿਵਾਰ ਨੂੰ ਘਾਟਾ ਹੋ ਗਿਆ, ਨਿੱਕੇ ਨਿੱਕੇ ਬੱਚੇ ਆ, ਉਹ ਵਿਚਾਰੇ ਕੀ ਕਰਨਗੇ? ਉਹ ਗਾਂਹ ਰੋਟੀ ਕਮਾਉਣਗੇ ਕਿ ਪੜਨਗੇ ਕਿ ਜਾਂ ਕਿਸੇ ਬੰਨੇ ਲੱਗਣਗੇ, ਕੀ ਕਰਨਗੇ?
ਬਾਕੀ ਹੁਣ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਨਸ਼ਾ ਬੰਦ ਹੋਵੇ ਜਾਂ?
ਸਰਕਾਰ ਨੂੰ ਅਪੀਲ ਇਹੋ ਹੀ ਸਾਡੀ ਵੀ ਨਸ਼ਾ ਬੰਦ ਹੋਵੇ ਤੇ ਜਾਂ ਇਹਨਾਂ ਬੱਚਿਆਂ ਵਾਸਤੇ ਕੁਛ ਸੋਚਿਆ ਜਾਏ।
ਪਰ ਸਰਕਾਰ ਤੇ ਕਹਿੰਦੀ ਨਸ਼ਾ ਬੰਦ ਕਰ ਦਿੱਤਾ ਗਿਆ ਜੀ ਸਾਡੇ।
ਸਰਕਾਰ ਨੂੰ ਜ਼ਬਾਨੀ ਜ਼ਬਾਨੀ ਕਹਿੰਦੀ ਹੈ ਨਸ਼ਾ ਬੰਦ ਆ।
ਹੂੰ ਹੂੰ
ਕਾਗਜ਼ਾਂ ਕੀ ਹੋਇਆ ਭਾਜੀ?
ਜੇ ਨਸ਼ਾ ਬੰਦ ਹੋਇਆ ਤਾਂ ਮਰਨ ਕਿਉਂ?
ਹੂੰ
ਰੋਜ਼ ਹੀ ਰੋਜ਼ ਹੀ ਬੰਦੇ ਮਰਦੇ, ਕਿੱਥੇ ਨਹੀਂ ਮਰਦਾ ਬੰਦਾ, ਕਿਹੜੇ ਪਿੰਡ ਨਹੀਂ ਬੰਦਾ ਮਰਦਾ ਨਸ਼ੇ ਤੋਂ?
ਹੂੰ ਹੂੰ
ਇਹਦੇ ਮੂੰਹ ਦੀਆਂ ਗੱਲਾਂ ਜੀ, ਨਸ਼ੇ ਬੰਦ ਹੋ ਗਏ ਜੀ, ਬੰਦ ਹੋ ਗਏ ਜੀ, ਅਸੀਂ ਉਹ ਕਰਦਾ ਜੀ, ਕੋਠੇ ਢਾਹ ਤੇ ਜੀ, ਕੋਠੇ ਢਾਉਂਦੇ ਮੇਰੇ ਵਰਗੇ ਤੇਰੇ ਵਰਗੇ ਗਰੀਬਾਂ ਦੇ ਕੋਠੇ ਢਾਉਂਦੇ ਆ, ਚੰਗੇ ਭਲੇ ਬੰਦੇ ਵੱਲ ਮੂੰਹ ਨਹੀਂ ਕਰਦੀ ਪੁਲਿਸ।
ਹੂੰ।